ਹੂੰ, ਲਾਈਵ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੂੰ ਇੱਦਾਂ ਕਰਨਾ ਇੱਕ ਕੰਮ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹੈਗੇ ਹਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਫਤਿਹਗੜ੍ਹ ਸਾਹਿਬ, ਤੇ ਅਸੀਂ ਅਸੀਂ ਇੱਥੇ ਆਪਣੀ ਗੱਡੀ ਪਾਰਕ ਕੀਤੀ ਤੇ ਉੱਥੇ ਅਸੀਂ ਚੱਲ ਸਕੂਲ ਦਾ ਟਾਈਮ ਯਾਦ ਆ ਗਿਆ, ਇੱਕ ਜਾਣਾ ਉੱਥੇ ਬੇਰ ਵੇਚ ਰਿਹਾ ਸੀ ਤੇ ਅਸੀਂ ਇਹ ਬੀਬੀ ਨੂੰ ਪੁੱਛਿਆ ਕਿ ਕਿੰਨੇ ਪੈਸੇ?
ਨਾ ਜੀ।
ਇਹਨੇ ਕਿਹਾ ਇੱਕ ਗਲਾਸੀ ਦੇ ਦਸ ਰੁਪਏ। ਅਸੀਂ ਦੋ ਗਲਾਸੀਆਂ ਲਈਆਂ ਤੇ ਇਹਨੇ ਸਾਨੂੰ ਕਿਹਾ ਕਿ ਇੱਥੇ ਪਾਰਕਿੰਗ ਦੇ ਅਸੀਂ ਘੁੰਮਣ ਫਿਰਨ ਦੇ ਹਿਸਾਬ ਤੋਂ ਦੋ ਸੌ ਰੁਪਿਆ ਇੱਕ ਕਮੇਟੀ ਵਾਲੇ ਲੈਂਦੇ ਨੇ। ਅਸੀਂ ਤੁਹਾਨੂੰ ਉਹਨਾਂ ਦੀ ਵੀਡੀਓ ਵੀ ਦਿਖਾਵਾਂਗੇ ਜਿਹਨੇ ਸਾਨੂੰ ਕਿਹਾ ਕਿ ਇਸ ਤੇ ਘੁੰਮਣ ਫਿਰਨ ਦੇ ਸਾਡੇ ਤੋਂ ਦੋ ਸੌ ਰੁਪਿਆ ਚਾਰਜ ਕਰਦੇ ਨੇ ਕਮੇਟੀ ਵਾਲੇ, ਕਿ ਜਿਹਨਾਂ ਕੋਲ ਇੰਨਾ ਪੈਸੇ ਹੋਣ ਦੇ ਬਾਵਜੂਦ ਵੀ ਇੱਕ ਜ਼ਰੂਰਤਮੰਦ ਗਰੀਬ ਪਰਿਵਾਰ ਕੋਲੋਂ ਉਹ ਰੋਜ਼ ਦਾ ਦੋ ਸੌ ਰੁਪਿਆ ਲੈ ਰਹੇ ਨੇ।
ਦੱਸ ਉਹਨਾਂ ਦੀ ਮਦਦ ਦਾ ਕੀ ਕਰਨੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗਰੀਬ ਦੀ ਜਦ ਕੇ ਗੁਰੂ ਘਰ 'ਚ ਮਦਦ ਹੋਣੀ ਚਾਹੀਦੀ ਆ, ਤੇ ਉਲਟਾ ਇਹ ਇਹਨਾਂ ਤੋਂ ਪੈਸੇ ਚਾਰਜ ਕਰ ਰਹੇ ਆ ਜੀ।
ਹਾਂਜੀ
ਬੇਰ ਵੇਚ ਰਹੇ ਨੇ, ਦੋ ਸੌ ਰੁਪਇਆ ਇਹਨਾਂ ਤੋਂ ਲਿਆ ਲੈ ਰਹੇ ਨੇ ਇੱਕ ਦਿਨ ਦਾ, ਦੋ ਸੌ ਰੁਪਇਆ ਇਹਨਾਂ ਤੋਂ ਲੈ ਰਹੇ ਨੇ।
ਹਾਂਜੀ
ਆ ਦੇਖ ਲਓ ਮੁੰਡੇ ਦੀ ਫੋਟੋ ਜੀ।
ਹਾਂਜੀ। ਤੁਹਾਡੇ ਕੋਲ ਕਿੰਨੇ ਪੈਸੇ ਲੈਂਦੇ ਰੋਜ਼ ਦੇ?
दो सौ रुपये।
ਦੋ ਸੌ ਰੁਪਏ ਲੈਂਦੇ ਨੇ।
हाँ।
ਤੁਹਾਡੇ ਕੋਲ ਪੈਸੇ ਲੈਂਦੇ ਆ ਕਿੰਨੇ?
दो सौ।
ਦੋ ਸੌ ਰੁਪਏ ਤੁਹਾਡੇ ਤੋਂ ਵੀ ਲੈਂਦੇ ਨੇ। ਚਾਹੇ ਤੁਹਾਡੇ ਕੋਲ ਰੋਜ਼ ਦੀ ਕਮਾਈ ਹੋਵੇ ਚਾਹੇ ਨਾ ਹੋਵੇ, ਤਾਂ ਵੀ ਦੋ ਸੌ ਰੁਪਏ ਲੈਣਾ ਹੀ ਆ ਇਹਨਾਂ ਨੇ।
ना हो। हाँ।
ਕਿੰਨਾ ਕਿੰਨੇ ਚਿਰ ਹੋ ਗਏ ਤੁਹਾਡੇ ਤੋਂ ਪੈਸੇ ਲੈਂਦੇ ਉਹਨਾਂ ਨੂੰ?
की नाम है? ये मेला भरा है, मेले से पलंग से ले गए।
ਤੇ कब तक लेंगे आपसे पैसे?
ये लेंगे एक तारीख तक और।
एक तारीख तक पैसे लेंगे, उसके बाद नहीं पैसे लेंगे आपसे।
हाँ, उसके बाद नहीं लेंगे।
दो सौ रुपया रोज का।
हाँ।
ਚੱਲ ਆਪਾਂ ਇਹੀ ਪੁੱਛਣਾ ਸੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।